ਅਮਰੀਕਾ ਦੇ ਕੈਲੀਫੋਰਨੀਆ ਰਾਜ ਵਿੱਚ ਪੈਂਦੇ ਲਾਸ ਐਂਜਲਸ ਦੇ ਵਿੱਚ ਭਾਰੀ ਜਿਹੜੀ ਤਬਾਹੀ ਮਚੀ ਹੋਈ ਹੈ ਅੱਗ ਲੱਗਣ ਦੇ ਕਾਰਨ। ਤੁਹਾਨੂੰ ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਜਿਹੜੇ ਕਿ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਜਿਹੜੀ ਜੰਗਲਾਂ ਦੇ ਵਿੱਚ, ਲਾਸ ਐਂਜਲਸ ਦੇ ਤਿੰਨ ਜੰਗਲਾਂ ਦੇ ਵਿੱਚ ਭਾਰੀ ਅੱਗ ਲੱਗੀ ਹੋਈ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਉੱਥੇ ਤੇਜ਼ ਹਵਾਵਾਂ ਚੱਲ ਰਹੀਆਂ ਸੀ ਤੇ ਜਿਨ੍ਹਾਂ ਦੇ ਨਾਲ ਉਸ ਅੱਗ ਨੂੰ ਫੈਲਣ ਦੇ ਵਿੱਚ ਮਦਦ ਮਿਲ ਰਹੀ ਸੀ। ਤੇ ਹੁਣ ਜਿਹੜੀ ਅੱਗ ਹੈ ਉਸਨੇ ਤਬਾਹੀ ਮਚਾਈ ਹਰ ਪਾਸੇ, ਕਿਉਂਕਿ ਜਿਹੜੀ ਅੱਗ ਹੈ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚ ਚੁੱਕੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਭਾਰੀ ਨੁਕਸਾਨ ਹੋ ਰਿਹਾ ਇਸ ਅੱਗ ਲੱਗਣ ਦੇ ਕਾਰਨ। ਵੱਡੀਆਂ ਵੱਡੀਆਂ ਇਮਾਰਤਾਂ ਤੇ ਵੱਡੇ ਵੱਡੇ ਜਿਹੜੇ ਘਰ ਆ ਸੜ ਕੇ ਸੁਆਹ ਹੋ ਗਏ ਨੇ। ਉੱਥੇ ਜੰਗਲਾਂ ਦੇ ਵਿੱਚ ਅੱਗ ਇੰਨੀ ਭਿਆਨਕ ਲੱਗੀ ਹੋਈ ਕਿ ਜਿਹੜੇ ਜੰਗਲੀ ਜਾਨਵਰ ਨੇ, ਸਾਰੇ ਪੇੜ ਪੌਦੇ ਨੇ, ਉਹ ਵੀ ਸੜ ਕੇ ਸੁਆਹ ਹੋਏ ਨੇ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੰਨੀ ਵੱਡੀ ਤਬਾਹੀ ਇਸ ਟਾਈਮ ਲਾਸ ਐਂਜਲਸ ਦੇ ਵਿੱਚ ਮਚੀ ਹੋਈ ਹੈ। ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਕਿ ਹੈਲੀਕਾਪਟਰਸ ਤੇ ਫਾਇਰ ਜੈਟਸ ਦੇ ਨਾਲ ਅੱਗ ਬੁਝਾਉਣ ਦੀ ਜਿਹੜਾ ਕਿ ਬਚਾਅ ਕਾਰਜ ਕੀਤਾ ਜਾ ਰਿਹਾ, ਪਰ ਹਵਾਵਾਂ ਇੰਨੀਆਂ ਤੇਜ਼ ਚੱਲ ਰਹੀਆਂ ਨੇ, ਇੱਕ ਸੌ ਸੱਠ ਤੇ ਇੱਕ ਸੌ ਤੀਹ ਦੇ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇਹ ਹਵਾਵਾਂ ਚੱਲ ਰਹੀਆਂ ਨੇ, ਜਿਸ ਕਾਰਨ ਜਿਹੜੀ ਅੱਗ ਹੈ ਉਸ ਤੇ ਜਿਹੜਾ ਕਿ ਕਾਬੂ ਨਹੀਂ ਪਾਇਆ ਜਾ ਰਿਹਾ, ਜਿਹੜੀ ਅੱਗ ਹੈ ਵੱਧਦੀ ਜਾ ਰਹੀ ਹੈ ਇਹਨਾਂ ਹਵਾਵਾਂ ਕਰਕੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਲਾਸ ਐਂਜਲਸ ਦੇ ਵਿੱਚ ਇਸ ਅੱਗ ਲੱਗਣ ਦੀ ਘਟਨਾ ਦੇ ਨਾਲ ਦਸ ਲੋਕਾਂ ਦੀ ਜਿਹੜੀ ਮੌਤ ਨਿਕਲ ਕੇ ਸਾਹਮਣੇ ਆਈ ਹੈ ਤੇ ਹੋਰ ਜਿਹੜੇ ਲੋਕੀ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਉੱਥੇ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਆਪਣੇ ਘਰ ਛੱਡਣ ਦੇ ਜਿਹੜੇ ਆਦੇਸ਼ ਦਿੱਤੇ ਹੋਏ ਨੇ ਤੇ ਐਮਰਜੈਂਸੀ ਅਲਰਟ ਕੀਤਾ ਗਿਆ ਇਸ ਟਾਈਮ ਲਾਸ ਐਂਜਲਸ ਦੇ ਵਿੱਚ, ਤੇ ਲੋਕਾਂ ਨੂੰ ਜਲਦ ਤੋਂ ਜਲਦ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਦੀ ਔਰ ਜਿਹੜਾ ਰੁਖ ਕਰਨ ਦੀ ਅਪੀਲ ਕੀਤੀ ਗਈ ਹੈ। ਉੱਥੇ ਹੀ ਕਾਫੀ ਵੱਡੀ ਤਬਾਹੀ ਇਸ ਟਾਈਮ ਜਿਹੜੀ ਕਿ ਲਾਸ ਐਂਜਲਸ ਦੇ ਵਿੱਚ ਮਚੀ ਹੋਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਘੱਟ ਤੋਂ ਘੱਟ ਦਸ ਹਜ਼ਾਰ ਘਰ, ਇਮਾਰਤਾਂ ਤੇ ਹੋਰ ਢਾਂਚੇ ਜਿਹੜੇ ਸੜ ਕੇ ਸੁਆਹ ਹੋ ਗਏ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਅੱਗ ਲੱਗਣ ਦੀ ਘਟਨਾ ਨੂੰ ਕੈਨਥ ਫਾਇਰ ਕਿਹਾ ਜਾ ਰਿਹਾ ਹੈ। ਇੱਕ ਹੋਰ ਜਾਣਕਾਰੀ ਮੁਤਾਬਕ ਲਾਸ ਐਂਜਲਸ ਤੇ ਇਸ ਦੇ ਆਲੇ ਦੁਆਲੇ ਅੱਗ ਲੱਗਣ ਕਾਰਨ ਜਿਹੜੇ ਮਰਨ ਵਾਲੇ ਦੀ ਗਿਣਤੀ ਉਹ ਦਸ ਹੋ ਗਈ ਹੈ। ਤੇਜ਼ੀ ਨਾਲ ਫੈਲ ਰਹੀ ਕੈਨਥ ਅੱਗ ਦੁਪਹਿਰ ਵੇਲੇ ਵੈਸਟ ਹਿਲਜ਼ ਇਲਾਕੇ ਤੇ ਵੈਂਚੂਰਾ ਕਾਉਂਟੀ ਦੇ ਸੈਨ ਫਰਨਾਂਡੋ ਵੈਲੀ ਵਿੱਚ ਸ਼ੁਰੂ ਹੋਈ। ਇਸ ਤੋਂ ਪਹਿਲਾਂ ਲਾਸ ਐਂਜਲਸ ਦੇ ਆਲੇ ਦੁਆਲੇ ਪੰਜ ਥਾਵਾਂ ਤੇ ਜੰਗਲਾਂ ਵਿੱਚ ਅੱਗ ਲੱਗ ਗਈ ਸੀ, ਜਿਨ੍ਹਾਂ ਨੂੰ ਪੈਲੀਸੇਡਜ਼ ਫਾਇਰ, ਈਟਨ ਫਾਇਰ ਤੇ ਲੀਡੀਆ ਫਾਇਰ, ਹਰਸਟ ਫਾਇਰ ਤੇ ਸਨਸੈਟ ਫਾਇਰ ਕਿਹਾ ਜਾ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਉੱਥੇ ਹਵਾਵਾਂ ਚੱਲ ਰਹੀਆਂ ਨੇ ਇੰਨੀ ਤੇਜ਼ ਰਫ਼ਤਾਰ ਦੇ ਨਾਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਹਵਾਵਾਂ ਚੱਲ ਰਹੀਆਂ ਨੇ ਜੋ ਇਸ ਅੱਗ ਨੂੰ ਮਦਦ ਕਰ ਰਹੀਆਂ ਨੇ ਹੋਰ ਫੈਲਣ ਦੇ ਵਿੱਚ। ਤੇ ਜਿੱਥੇ ਇੱਕ, ਦੋ, ਤਿੰਨ ਜੰਗਲਾਂ ਵਿੱਚ ਅੱਗ ਸੀ, ਹੁਣ ਜਿਹੜੀ ਅੱਗ ਹੈ ਇੰਨੀ ਜ਼ਿਆਦਾ ਫੈਲ ਚੁੱਕੀ ਹੈ ਕਿ ਹਰ ਪਾਸੇ ਜਿਹੜੀ ਤਬਾਹੀ ਮਚਦੀ ਹੋਈ ਦਿਖ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਲਾਸ ਐਂਜਲਸ ਦੇ ਮੇਅਰ ਕੈਰਨ ਬੌਸ ਨੇ ਕਿਹਾ ਹੈ ਕਿ ਸਾਨੂੰ ਉਮੀਦ ਹੈ ਕਿ ਤੇਜ਼ ਹਵਾਵਾਂ ਇੱਕ ਵਾਰ ਫਿਰ ਤੋਂ ਜਿਹੜਾ ਕਿ ਚੱਲਣਗੀਆਂ। ਪ੍ਰਸ਼ਾਸਨ ਵੱਲੋਂ ਵੀਰਵਾਰ ਸ਼ਾਮ ਤੋਂ ਸ਼ੁੱਕਰਵਾਰ ਸਵੇਰ ਤੱਕ ਜਿਹੜਾ ਤੇਜ਼ ਹਵਾਵਾਂ ਚੱਲਣ ਦੀ ਇੱਕ ਵਾਰ ਫਿਰ ਤੋਂ ਭਵਿੱਖਬਾਣੀ ਦੱਸੀ ਗਈ ਹੈ। ਇਹ ਹੁਕਮ ਲਾਸ ਐਂਜਲਸ ਕਾਉਂਟੀ ਦੇ ਅਧਿਕਾਰੀਆਂ ਵੱਲੋਂ ਮੰਗਲਵਾਰ ਰਾਤ ਨੂੰ ਪਾਸਾਡੇਨਾ ਨੇੜੇ ਸ਼ੁਰੂ ਹੋਈ ਈਟਨ ਅੱਗ ਦੇ ਐਲਾਨ ਤੋਂ ਬਾਅਦ ਆਏ।
ਜਿਸ ਨੇ ਪੰਜ ਹਜ਼ਾਰ ਤੋਂ ਵੱਧ ਇਮਾਰਤਾਂ ਨੂੰ ਤਬਾਹ ਕਰ ਦਿੱਤਾ ਹੈ ਤੇ ਉਸ ਤੋਂ ਬਾਅਦ ਜਿਹੜੀ ਚੇਤਾਵਨੀ ਫਿਰ ਪ੍ਰਸ਼ਾਸਨ ਵੱਲੋਂ ਲਗਾਤਾਰ ਜਾਰੀ ਕਰ ਦਿੱਤੀ ਗਈ ਹੈ ਕਿ ਜਿਹੜੀਆਂ ਤੇਜ਼ ਹਵਾਵਾਂ ਨੇ ਉਹ ਇੱਕ ਵਾਰ ਫਿਰ ਤੋਂ ਚੱਲਣਗੀਆਂ, ਜੋ ਅੱਗ ਨੂੰ ਇੱਕ ਵਾਰ ਫਿਰ ਤੋਂ ਫੈਲਾਉਣ ਦੇ ਵਿੱਚ ਜਿਹੜਾ ਕਿ ਸਹਾਇਕ ਹੋ ਸਕਦੇ ਨੇ। ਉੱਥੇ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਵੱਡੇ ਵੱਡੇ ਅਪਾਰਟਮੈਂਟ, ਘਰ, ਇਮਾਰਤਾਂ ਤੇ ਵਪਾਰਿਕ ਜਿਹੜੇ ਅਦਾਰੇ ਨੇ, ਵਾਹਨ ਨੇ ਅੱਗ ਦੇ ਵਿੱਚ ਸੜ ਕੇ ਸਵਾਹ ਹੋ ਚੁੱਕੇ ਨੇ।